ਅਸੀਂ ਇੱਕ ਰਾਤ ਜੇਲ੍ਹ ਵੀ ਕੱਟ ਕੇ ਆਏ, ਬਿੱਟੂ ਜੀ, ਮੈਂ, ਆਸ਼ੂ ਜੀ, ਸ਼ਾਮ ਸ਼ਰਨ ਮਲਹੋਤਰਾ ਜੀ, ਕਿ ਜਿਹੜੇ ਅਸੀਂ ਚਾਰ ਲੋਕ ਜੇਲ੍ਹ 'ਚ ਇਕੱਠੇ ਬਹਿ ਕੇ ਅਸੀਂ ਉਸ ਰਾਤ ਇਲੈਕਸ਼ਨ ਵੀ ਡਿਸਕਸ ਕੀਤੇ। ਇਹ ਕਿਤੇ ਨਾ ਕਿਤੇ ਸ਼ੱਕ ਸੀਗਾ ਸਾਨੂੰ ਸਾਰਿਆਂ ਨੂੰ ਜਦੋਂ ਉਹਨਾਂ ਨੇ ਜੁਆਇਨ ਕੀਤਾ। ਬਟ ਤੁਸੀਂ ਆ 3 ਦਿਨ ਜਾਂ 4 ਦਿਨ ਮੇਰੇ ਖਿਆਲ ਹੋ ਗਏ ਆ ਜੁਆਇਨ ਕੀਤੇ, ਤੁਸੀਂ ਦੇਖ ਲਓ ਲੁਧਿਆਣੇ 'ਚ ਕਿੰਨੇ ਕੁ ਲੋਕ ਗਏ ਆ ਔਰ ਕਿੰਨੇ ਕੁ ਕਾਰਿਆਕਰਤਾ ਨਾਲ ਗਏ। ਬਟ ਕਾਂਗਰਸ ਜਿਹੜੀ ਹੈ ਉਹ ਆਪਣੇ ਪਾਰਟੀ ਨਾਲ ਕਾਰਿਆਕਰਤਾ ਖੜ੍ਹੇ ਆ ਔਰ ਮੈਨੂੰ ਲੱਗ ਨਹੀਂ ਰਿਹਾ ਵੀ ਕਿਸੇ ਪਾਸੋਂ ਬੀਜੇਪੀ ਜਿਹੜੀ ਹੈ ਇਹ ਪਾਰਲੀਮੈਂਟ ਦੀ ਸੀਟ ਜਿੱਤੇਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਰਵਨੀਤ ਬਿੱਟੂ ਵੱਲੋਂ ਜਿੱਥੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਹੁਣ ਜਿਹੜਾ ਲੋਕ ਸਭਾ ਦਾ ਹਲਕਾ ਲੁਧਿਆਣੇ ਦਾ ਉਹ ਖਾਲੀ ਹੋ ਗਿਆ ਤੇ ਉੱਥੋਂ ਹੀ ਉਹਨਾਂ ਦੇ ਸਾਬਕਾ ਵਿਧਾਇਕ ਨੇ ਸੰਜੇ ਤਲਵਾੜ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਆਪਣੇ ਦਾਅਵੇਦਾਰੀ ਠੋਕੀ ਗਈ ਹੈ ਤੇ ਦੂਜੇ ਪਾਸੇ ਉਹਨੇ ਕਿਹਾ ਕਿ ਹਾਈ ਕਮਾਂਡ ਜਿਹਨੂੰ ਵੀ ਭੇਜੇਗੀ ਅਸੀਂ ਨੂੰ ਪੂਰੇ ਜ਼ੋਰ ਲਾ ਕੇ ਜਿਤਾਵਾਂਗੇ।
ਦੇਖੋ, ਕਾਂਗਰਸ ਪਾਰਟੀ ਵੱਲੋਂ ਹਜੇ ਪੰਜਾਬ ਦਾ ਕੋਈ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਗਿਆ ਅਤੇ ਸਾਡੀ ਜਿਹੜੀ CWC ਦੀ ਮੀਟਿੰਗ ਹੈ ਅਰਾਊਂਡ 10 ਤਰੀਕ ਦੇ ਆਸ-ਪਾਸ ਹੋਏਗੀ ਔਰ ਉਹਦੇ ਵਿੱਚ ਇਹਨਾਂ ਨੇ ਪੰਜਾਬ ਦੇ ਜਿਹੜੇ ਕੈਂਡੀਡੇਟ ਹੈ ਅਨਾਉਂਸ ਕਰਨੇ ਉਮੀਦਵਾਰ, ਔਰ ਬੜਾ ਅੱਛਾ ਕੈਂਡੀਡੇਟ ਲੁਧਿਆਣਾ ਨੂੰ ਮਿਲੇਗਾ ਔਰ ਸਾਨੂੰ ਉਮੀਦ ਹੈ ਕਿ ਬੜੀਆਂ ਅੱਛੀਆਂ ਵੋਟਾਂ ਨਾਲ ਮੋਰ ਦੈਨ 1 ਲੱਖ ਵੋਟ ਅਸੀਂ ਜਿਹੜਾ ਹੈ ਇਲੈਕਸ਼ਨ ਜਿੱਤਾਂਗੇ। ਕਿਉਂਕਿ ਬੇਸਿਕਲੀ ਕੀ ਹੁੰਦਾ ਸੀ, ਅਕਾਲੀ ਦਲ ਬੀਜੇਪੀ ਦਾ ਜਦੋਂ ਅਲਾਇੰਸ ਹੁੰਦਾ ਸੀਗਾ, ਦੋ ਪਾਰਟੀ ਦੀਆਂ ਇਕੱਠੀਆਂ ਕਮਿਟਿਡ ਵੋਟਸ ਜਿਹੜੀਆਂ ਪੈਂਦੀਆਂ ਸੀਗੀਆਂ ਅਤੇ ਹੁਣ ਦੋਨੋਂ ਅਲੱਗ-ਅਲੱਗ ਲੜ ਰਹੇ ਆ ਔਰ ਬੀਜੇਪੀ ਦਾ ਰੂਰਲ ਕੌਂਸਟੀਚੁਐਂਸੀ 'ਚ ਕੋਈ ਆਧਾਰ ਨਹੀਂ ਹੈ। ਅਸੀਂ ਲਾਸਟ ਦਾ ਜਿਹੜਾ ਰਿਜ਼ਲਟ ਦੇਖਿਆ, ਕਾਂਗਰਸ ਨੂੰ ਪੈ ਰਹੀ ਹੈ ਤਕਰੀਬਨ 1,10,000 ਵੋਟ ਅਤੇ ਬੀਜੇਪੀ ਨੂੰ ਪੈ ਰਹੀ ਹੈ 15,000 ਵੋਟ। ਸੋ ਕਿਤੇ ਮੇਲ ਹੀ ਹੈ ਨਹੀਂ ਗਾ। ਬਾਕੀ ਜਿਹੜਾ ਇੱਕ ਇਹਨਾਂ ਨੇ ਇਸ਼ੂ ਕ੍ਰੀਏਟ ਕੀਤਾ ਹੋਇਆ ਸੀਗਾ ਬੀਜੇਪੀ ਨੇ ਕਿ 400 ਪਾਰ, ਲੋਕ ਦੱਸ ਦੇਣਗੇ। ਰਾਹੁਲ ਗਾਂਧੀ ਜੀ ਬੜੀ ਮਿਹਨਤ ਕਰ ਰਿਹਾ ਔਰ ਕਾਂਗਰਸ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ ਜਿਹੜਾ ਪਾਰਟੀ ਨਾਲ ਚਟਾਨ ਵਾਂਗੂ ਖੜ੍ਹਾ ਔਰ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੈ ਕਾਂਗਰਸ ਦੀ ਫੇਵਰ 'ਚ।
ਸਰ, ਟਿਕਟ ਲਈ ਤੁਸੀਂ ਵੀ ਅਪਲਾਈ ਕੀਤਾ ਹੋਇਆ ਵਾ, ਕਹਿੰਦੇ ਕਿ ਤੁਹਾਡੇ ਵੱਲੋਂ ਵੀ ਜਿਹੜੀ ਦਾਅਵੇਦਾਰੀ ਪੇਸ਼ ਕੀਤੀ ਗਈ ਲੁਧਿਆਣਾ ਦੇ ਲਈ, ਕਿਸ ਤਰ੍ਹਾਂ ਦਾ ਮੁਕਾਬਲਾ ਰਹੂਗਾ?
ਕੀ ਲੱਗਦਾ ਕਿ ਰਵਨੀਤ ਸਿੰਘ
ਕਿਉਂਕਿ ਤੁਹਾਡੇ ਜਿਹੜੇ ਨੇ ਸਭ ਤੋਂ ਕਰੀਬੀ ਰਹਿੰਦੇ ਨੇ, ਜੇਕਰ ਪਾਰਟੀ ਵਿਸ਼ਵਾਸ ਜਤਾਉਂਦੀ ਹੈ।
ਦੇਖੋ, ਅਸੀਂ ਤਾਂ ਕਦੀ ਇਹ ਚੀਜ਼ ਸੋਚੀ ਨਹੀਂ ਸੀ ਕਿਉਂਕਿ ਰਵਨੀਤ ਸਿੰਘ ਬਿੱਟੂ ਜੀ ਲਾਈਕ ਭਰਾ ਵੀ ਕਹਿ ਲਓ, ਵੱਡੇ ਭਰਾ ਸੀਗੇ ਸਾਡੇ, ਮਤਲਬ ਹੈਗੇ ਵੀ ਹੈ, ਇਹ ਨਹੀਂ ਮੈਂ ਕਹਿੰਦਾ ਕਿ ਰਿਸ਼ਤੇ ਟੁੱਟ ਜਾਣਗੇ, ਔਰ ਪਾਰਟੀ ਦੇ ਸਾਡੇ ਲੀਡਰ ਵੀ ਸੀਗੇ ਔਰ ਅਸੀਂ ਉਹਨਾਂ ਵਾਸਤੇ ਮਿਹਨਤ ਕਰ ਰਹੇ ਸੀ ਅਤੇ ਅਚਾਨਕ ਉਹਨਾਂ ਨੇ ਜਦੋਂ ਪਾਰਟੀ ਚੇਂਜ ਕਰ ਲਈ ਅਤੇ ਫਿਰ ਹਾਈ ਕਮਾਂਡ ਵੱਲੋਂ ਜਦੋਂ ਇਹ ਗੱਲ ਕੁਐਸਚਨ ਰੇਜ਼ ਕੀਤਾ ਗਿਆ ਕਿ ਅਗਰ ਲੁਧਿਆਣੇ 'ਚੋਂ ਤੁਸੀਂ ਇੰਟਰਸਟਿਡ ਹੋ ਤਾਂ ਤੁਸੀਂ ਦੱਸੋ, ਅਤੇ ਮੈਂ ਵੀ ਆਪਣੀ ਇੱਛਾ ਜ਼ਾਹਿਰ ਕਰਤੀ ਕਿ ਹਾਂ ਮੈਂ ਲੜਨ ਨੂੰ ਤਿਆਰ ਹਾਂ ਅਗਰ ਪਾਰਟੀ ਮੈਨੂੰ ਇਸ ਲਾਇਕ ਸਮਝੇਗੀ। ਬਟ ਇਹਦੇ ਨਾਲ ਇੱਕ ਗੱਲ ਹੋਰ, ਅਗਰ ਪਾਰਟੀ ਕਿਸੇ ਨੂੰ ਵੀ ਟਿਕਟ ਦਿੰਦੀ ਹੈ, ਇਹ ਨਹੀਂ ਹੈ ਕਿ ਮੈਨੂੰ ਨਹੀਂ ਮਿਲੀ ਤਾਂ ਕੋਈ ਵੱਡੀ ਗੱਲ ਹੈ, ਜੇ ਕਿਸੇ ਨੂੰ ਦੇਗੀ ticket, as a DCC president ਮੇਰੀ ਜ਼ਿੰਮੇਵਾਰੀ ਹੈ ਕਿ ਸ਼ਹਿਰ ਦੇ 6 ਦੇ 6 ਹਲਕੇ ਮੈਂ ਜਿਤਾ ਕੇ ਭੇਜਾਂਗਾ।
ਸਰ, ਇਕੱਠਿਆਂ ਦੇ ਪਰਚੇ ਜਿਹੜੇ ਨੇ ਹੋਏ ਨੇ, ਜਦੋਂ ਤੁਸੀਂ ਵਿਰੋਧ ਕੀਤਾ ਸੀ, ਵਿਰੋਧ ਪ੍ਰਦਰਸ਼ਨ ਕੀਤਾ ਸੀ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ ਵੀ ਪ੍ਰਦਰਸ਼ਨ ਤੋਂ ਬਾਅਦ ਵੀ ਆਮੋ ਸਾਹਮਣੇ ਜੇ ਬਾਈ ਚਾਂਸ ਮੌਕਾ ਮਿਲੇ?
ਯੂ ਟਰਨ ਜਿਹੜਾ?
ਹਾਂ, ਦੇਖੋ, ਉਹ ਜਿਹੜੀ ਅਸੀਂ ਲੜਾਈ ਲੜ ਰਹੇ ਸੀਗੇ, ਅਸੀਂ ਲੋਕਾਂ ਦੀ ਲੜਾਈ ਲੜ ਰਹੇ ਸੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ 2 ਸਾਲਾਂ ਦੇ ਵਿੱਚ ਲੋਕਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਗਈ। ਸੋ ਸਾਡੀ ਐਜੀਟੇਸ਼ਨ ਸੀ। ਅਸੀਂ ਇੱਕ ਰਾਤ ਜੇਲ੍ਹ ਵੀ ਕੱਟ ਕੇ ਆਏ, ਬਿੱਟੂ ਜੀ, ਮੈਂ, ਆਸ਼ੂ ਜੀ, ਸ਼ਾਮ ਸੁੰਦਰ ਮਲਹੋਤਰਾ ਜੀ। ਲੇਕਿਨ ਕਦੀ ਵੀ ਇਹ ਸੁਪਨੇ 'ਚ ਵੀ ਨਹੀਂ ਸੀਗਾ ਕਿ ਜਿਹੜੇ ਅਸੀਂ ਚਾਰ ਲੋਕ ਜੇਲ੍ਹ 'ਚ ਇਕੱਠੇ ਬਹਿ ਕੇ ਅਸੀਂ ਉਸ ਰਾਤ ਇਲੈਕਸ਼ਨ ਵੀ ਡਿਸਕਸ ਕੀਤੇ, ਕਿਉਂਕਿ ਜੇਲ੍ਹ ਤਾਂ ਕੋਈ ਕੰਮ ਨਹੀਂ ਹੈ, ਫੋਨ ਤੁਹਾਡੇ ਕੋਲ ਹੁੰਦੇ ਨਹੀਂ ਹੈ ਅਤੇ ਤੁਸੀਂ ਜਿਹੜੀ ਵਾਰਤਾਲਾਪ ਕਰਦੇ ਹੋ ਉਹ ਜਾਂ ਤਾਂ ਫੈਮਿਲੀ ਡਿਸਕਸ ਹੁੰਦੀ ਹੈ ਜਾਂ ਪੋਲੀਟੀਕਲ ਚੀਜ਼ਾਂ ਡਿਸਕਸ ਹੁੰਦੀਆਂ। ਔਰ ਅਸੀਂ ਉਦੋਂ ਆਪਣੇ ਆਪ ਨੂੰ ਹੋਰ ਸਟਰੋਂਗ ਕਰ ਰਹੇ ਸੀਗੇ ਵੀ ਠੀਕ ਹੈ ਯਾਰ, ਜੇ 14 ਦਿਨ ਜਾਂ 20 ਦਿਨ ਵੀ ਰਹਿਣਾ ਪੈ ਗਿਆ ਰਵਾਂਗੇ, ਲੇਕਿਨ ਇਲੈਕਸ਼ਨ ਜ਼ਰੂਰ ਬਿੱਟੂ ਤੁਹਾਨੂੰ ਜਿਤਾਵਾਂਗੇ। ਸਾਡਾ ਤਾਂ ਉਹ ਭਾਵ ਸੀਗਾ ਉਹ ਵਾਲਾ। ਲੇਕਿਨ ਉਹ ਕਿਉਂ ਐਸਾ ਫੈਸਲਾ ਉਹਨਾਂ ਨੇ ਲਿੱਤਾ, ਕਿਹੜੇ ਹਾਲਾਤਾਂ 'ਚ ਲਿੱਤਾ, ਕੀ ਉਹਦੇ ਪਿੱਛੇ ਉਹਨਾਂ ਦੇ ਰੀਜ਼ਨ ਸੀਗੇ, ਦੇ ਨੋ ਬੈਟਰ। ਬਟ ਮੈਂ ਕਿਉਂਕਿ ਬੜੀਆਂ ਰਿਊਮਰਸ ਜਿਹੜੀਆਂ ਅਖਬਾਰਾਂ 'ਚ ਜਾਂ ਆਸ-ਪਾਸ ਚੱਲਦੀਆਂ ਕਿ ਸੰਜੇ ਤਲਵਾੜ ਬਿੱਟੂ ਦੇ ਬਹੁਤ ਨਜ਼ਦੀਕ ਹੈ ਔਰ ਉਹ ਪਾਰਟੀ ਛੱਡ ਕੇ ਉਹਨਾਂ ਕੋਲ ਜਾ ਰਿਹਾ, ਇਹ ਮੈਂ ਇਸ ਗੱਲ ਨੂੰ ਬਿਲਕੁਲ ਨਹੀਂ ਕੰਟਰਾਡਿਕਟ ਕਰਦਾ। ਮੈਂ ਉਹਨਾਂ ਦੇ ਨਜ਼ਦੀਕ ਹਾਂ ਸੀਗਾ ਔਰ ਰਵਾਂਗਾ ਵੀ, ਲੇਕਿਨ ਜਿਹੜਾ ਮੇਰਾ ਧਰਮ ਹੈ ਉਹ ਮੇਰੀ ਪਾਰਟੀ ਦੇ ਨਾਲ ਹੈ, ਮੇਰਾ ਕਰਮ ਵੀ ਮੇਰੀ ਪਾਰਟੀ ਦੇ ਨਾਲ ਹੈ ਔਰ ਕਿਸੇ ਕੀਮਤ 'ਤੇ ਮੈਂ ਆਪਣੀ ਪਾਰਟੀ ਨੂੰ ਹਾਰਨ ਨਹੀਂ ਦੇਵਾਂਗਾ।
ਸਰ, ਚਰਚਾਵਾਂ ਚੱਲ ਰਹੀਆਂ ਨੇ ਕਿ ਸਾਬਕਾ ਵਿਧਾਇਕ Simarjit Singh Bains ਵੀ ਕਾਂਗਰਸ ਨੂੰ ਜੁਆਇਨ ਕਰਨ ਜਾ ਰਹੇ ਨੇ, ਕੀ ਕੋਈ ਇਹੋ ਜਿਹੀ ਗੱਲ ਹੈ?
ਦੇਖੋ, ਜਿਹੜੀਆਂ ਗੱਲਾਂ ਰਿਊਮਰਸ ਨੇ, ਮੈਨੂੰ ਵੀ ਲੋਕਾਂ ਤੋਂ ਇਹ ਗੱਲ ਪਤਾ ਲੱਗ ਰਹੀ ਹੈ, ਲੇਕਿਨ ਜਦੋਂ ਤੱਕ ਕੁਛ ਇਹੋ ਜਿਹੀ ਫੈਸਲਾ ਨਹੀਂ ਹੋ ਜਾਂਦਾ ਕਾਂਗਰਸ ਹਾਈਕਮਾਨ ਵੱਲੋਂ ਜਾਂ ਬੈਂਸ ਬ੍ਰਦਰ ਵੱਲੋਂ, ਉਦੋਂ ਤੱਕ ਇਹਦੇ 'ਤੇ ਕੁਛ ਵੀ ਕਹਿਣਾ ਜਿਹੜਾ ਵਾ ਉਹ ਸਹੀ ਨਹੀਂ ਹੋਏਗਾ, ਕਿਉਂਕਿ ਉਹਨਾਂ ਦੇ ਨਿੱਜੀ ਫੈਸਲੇ ਕਿ ਉਹ ਆਪਣੀ ਪਾਰਟੀ ਜਿਹੜੀ ਹੈ ਕਾਂਗਰਸ ਮਰਜ ਕਰਦੇ ਆ ਕਿ ਨਹੀਂ ਕਰਦੇ, ਜਾਂ ਹਾਈਕਮਾਨ ਉਹਨਾਂ ਨੂੰ ਕਿਸ ਵਾਅਦੇ ਦੇ ਨਾਲ ਪਾਰਟੀ 'ਚ ਲੈ ਕੇ ਆਉਂਦੀ ਹੈ। ਇਹ ਹਜੇ ਕੁਛ ਇਹੋ ਜਿਹੀ ਗੱਲ ਹੈ ਨਹੀਂ।
ਕੀ ਲੱਗਦਾ ਹੈ ਜੇਕਰ ਉਹ ਤੁਹਾਡੇ ਨਾਲ ਆਉਂਦੇ ਨੇ ਤਾਂ ਪਾਰਟੀ ਨੂੰ ਮਜ਼ਬੂਤੀ ਮਿਲੇਗੀ?
ਦੇਖੋ, ਇੱਕ ਨੈਚੁਰਲੀ ਹੈ ਕਿ ਉਹਨਾਂ ਨੇ ਲੁਧਿਆਣੇ 'ਚ ਆਪਣੀ ਇੱਕ ਪੈਠ ਬਣਾਈ ਹੈ, ਪਾਰਲੀਮੈਂਟ ਦੀਆਂ ਚੋਣਾਂ ਵੀ ਲੜੇ ਆ ਉਹ। ਅਗਰ ਉਹ ਪਾਰਟੀ ਜੁਆਇਨ ਕਰਨਾ ਚਾਹੁੰਦੇ ਹੈ ਅਤੇ ਅਗਰ ਲੀਡਰਸ਼ਿਪ ਉਹਨਾਂ ਨੂੰ ਜੁਆਇਨ ਕਰਾਏਗੀ ਤਾਂ ਕਿਤੇ ਨਾ ਕਿਤੇ ਪਾਰਟੀ ਸਟਰੋਂਗ ਤਾਂ ਹੋਏਗੀ, ਇਸ ਗੱਲ ਤਾਂ ਕੋਈ ਸੈਕਿੰਡ ਥੋਟ ਹੈ ਨਹੀਂ ਗਾ।
ਵੈਸੇ ਸਰ।
ਬਿੱਟੂ ਜਿਸ ਤਰ੍ਹਾਂ ਪਾਰਟੀ ਛੱਡ ਕੇ ਗਏ ਆ, ਇਸ ਦਾ ਨੁਕਸਾਨ ਕਾਂਗਰਸ ਨੂੰ ਹੋ ਸਕਦਾ, ਕਿਉਂਕਿ ਵੱਡਾ ਕੈਂਡੀਡੇਟ ਸੀਗਾ, ਦੋ ਵਾਰ ਜਿੱਤੇ ਸੀਗੇ ਲੁਧਿਆਣੇ ਤੋਂ, ਵੱਡੀਆਂ ਵੋਟਾਂ ਨਾਲ ਜਿੱਤੇ ਸੀਗੇ, ਤੇ ਲੱਗਦਾ ਵੋਟਾਂ ਜਿਹੜੀਆਂ ਟੁੱਟਣਗੀਆਂ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ।
ਦੇਖੋ, ਇਹ ਕਿਤੇ ਨਾ ਕਿਤੇ ਸ਼ੱਕ ਸੀਗਾ ਸਾਨੂੰ ਸਾਰਿਆਂ ਨੂੰ ਜਦੋਂ ਉਹਨਾਂ ਨੇ ਜੁਆਇਨ ਕੀਤਾ, ਬਟ ਤੁਸੀਂ ਆਹ 3 ਦਿਨ ਜਾਂ 4 ਦਿਨ ਮੇਰੇ ਖਿਆਲ ਹੋ ਗਏ ਆ ਜੁਆਇਨ ਕੀਤੇ, ਤੁਸੀਂ ਦੇਖ ਲਓ ਲੁਧਿਆਣੇ 'ਚ ਕਿੰਨੇ ਕੁ ਲੋਕ ਗਏ ਆ ਔਰ ਕਿੰਨੇ ਕੁ ਕਾਰਿਆਕਰਤਾ ਨਾਲ ਗਏ ਆ। ਇਹੋ ਜਿਹਾ ਕੁਛ ਨਹੀਂ ਹੈ। ਬਿੱਟੂ ਜੀ ਬੜੇ ਅੱਛੇ ਲੀਡਰ ਨੇ, ਮਤਲਬ ਬੜੇ ਅੱਛੇ ਪੋਲੀਟੀਸ਼ੀਅਨ ਨੇ, ਸਾਡਾ ਇੱਕ ਉਹਨਾਂ ਨਾਲ ਨਿੱਜੀ ਰਿਸ਼ਤਾ ਹੈ। ਬਟ ਕਾਂਗਰਸ ਜਿਹੜੀ ਹੈ ਉਹ ਆਪਣੇ ਪਾਰਟੀ ਨਾਲ ਕਾਰਿਆਕਰਤਾ ਖੜ੍ਹੇ ਹੈ।
ਔਰ ਮੈਨੂੰ ਲੱਗ ਨਹੀਂ ਰਿਹਾ ਵੀ ਕਿਸੇ ਪਾਸੋਂ ਬੀਜੇਪੀ ਜਿਹੜੀ ਹੈ ਇਹ ਪਾਰਲੀਮੈਂਟ ਦੀ ਸੀਟ ਜਿੱਤੇਗੀ।
ਸੋ ਜਿਵੇਂ ਤੁਸੀਂ ਸੁਣਿਆ, Simarjit Singh Bains ਦੀ Congress ਪਾਰਟੀ ਵਿੱਚ ਸ਼ਾਮਲ ਹੋਣ ਨੂੰ ਚਰਚਾ ਨੂੰ ਲੈ ਕੇ ਵਿਰਾਮ ਲੱਗ ਗਿਆ। ਉਹਨੇ ਕਿਹਾ ਕਿ ਇਹ ਅਫਵਾਹਾਂ ਨੇ, ਬਾਕੀ ਲੁਧਿਆਣੇ ਦੇ ਵਿੱਚ Simarjit Singh Bains ਦਾ ਇੱਕ ਵੱਡਾ ਹੋਲਡ ਹੈ ਤੇ ਉਹ ਉਹਨਾਂ ਦੀ ਨਿੱਜੀ ਜ਼ਿੰਦਗੀ ਆ, ਉਸ ਪਾਰਟੀ ਸ਼ਾਮਲ ਹੁੰਦੇ ਨੇ ਨਹੀਂ ਹੁੰਦੇ, ਇਹ ਉਹਨਾਂ ਦੀ ਰਾਏ ਹੈ। ਹੁਣ ਵੇਖਣਾ ਹੋਵੇਗਾ Simarjit Singh Bains ਪਾਰਟੀ ਸ਼ਾਮਲ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।